ਸੁਣਿਓ, ਮੈਂ ਨਾ ਦੋ ਚਾਰ ਦਿਨ ਰਹਿਣ ਵਾਸਤੇ ਪੇਕੇ ਚੱਲੀ ਆ।
ਪਰ ਜਾਣ ਦੀ ਜ਼ਰੂਰਤ ਹੈਗੀ ਆ?
ਤੁਹਾਨੂੰ ਪਤਾ ਤੇ ਆ, ਦੋ ਸਾਲ ਹੋ ਗਏ ਆ ਮੈਂ ਪੇਕੇ ਗਈ ਨਹੀਂ ਆ।
ਪਹਿਲਾਂ ਤੇਰੇ ਮੰਮੀ ਡੈਡੀ ਹੈਗੇ ਸੀ ਤੇ ਗੱਲ ਹੋਰ ਸੀ।
ਪਰ ਉੱਥੇ ਭਰਾ ਭਰਜਾਈ ਤੇ ਹੈਗੇ ਆ।
ਭਰਾ ਭਰਜਾਈ ਜੇ ਉਹ ਚਾਹੁੰਦੇ ਨਾ ਕਿ ਤੂੰ ਉੱਥੇ ਆਵੇਂ, ਤੇ ਉਹਨਾਂ ਨੇ ਤੈਨੂੰ ਫੋਨ ਕਰ ਦੇਣਾ ਸੀ। ਤੇ ਪਿਛਲੇ ਦੋ ਸਾਲਾਂ ਦੇ ਵਿੱਚ ਇੱਕ ਵਾਰ ਵੀ ਤੈਨੂੰ ਉਹਨਾਂ ਨੇ ਫੋਨ ਨਹੀਂ ਕੀਤਾ, ਤੇ ਜਦੋਂ ਕਿਤੇ ਤੂੰ ਫੋਨ ਕਰਦੀ ਆ।
ਹੈਲੋ ਭਾਬੀ, ਮੈਂ ਕਿਹਾ ਯੁਵਰਾਜ ਨੂੰ ਨਾ ਛੁੱਟੀਆਂ ਪੈ ਗਈਆਂ ਆ ਤੇ ਮੈਂ ਦੋ ਚਾਰ ਦਿਨ ਲਈ ਉਹਨੂੰ ਲੈ ਕੇ ਤੁਹਾਡੇ ਕੋਲ ਆ ਜਾਵਾਂ?
ਆਹ ਲਓ, ਤੁਹਾਡੀ ਭੈਣ ਦਾ ਫੋਨ ਆਇਆ ਵਾ, ਆਉਣ ਲੱਗੀ, ਉਹਨੂੰ ਮਨਾ ਕਰ ਦਿਓ।
ਅਸੀਂ ਬਾਜ਼ਾਰ ਨੂੰ ਚੱਲੇ ਆ, ਅੱਜ ਨਾ ਆਇਓ।
ਹੋਰ ਤੇ ਹੋਰ, ਤੇਰੇ ਭਰਾ ਨੇ ਤੈਨੂੰ ਰੱਖੜੀ ਤੇ ਬੁਲਾਉਣਾ ਜ਼ਰੂਰੀ ਨਹੀਂ ਸਮਝਿਆ।
ਵੀਰੇ, ਮੈਂ ਕਿਹਾ ਰੱਖੜੀ ਆ ਗਈ ਆ ਤੇ ਮੈਂ ਆਉਣਾ ਸੀ।
ਅੱਜ ਨਾ ਆਇਓ, ਤੁਹਾਡੀ ਭਾਬੀ ਚੱਲੀ ਆ ਪੇਕੇ ਰੱਖੜੀ ਬੰਨਣ, ਤੇ ਮੈਂ ਆਪੇ ਫੋਨ ਕਰ ਦਾਂਗਾ।
ਤੇ ਇਹ ਗੱਲਾਂ ਤੈਨੂੰ ਮੈਂ ਤਾਂ ਕਹਿਣ ਡਿਆ ਵਾਂ ਕਿ ਤੂੰ ਹੁਣ ਪੇਕੇ ਜਾਵੇਂ ਤੇ ਤੇਰੀ ਉੱਥੇ ਆਪਣੇ ਘਰ ਹੀ ਬੇਇੱਜ਼ਤੀ ਹੋ ਜੇ। ਤੇ ਸਭ ਤੋਂ ਵੱਡੀ ਗੱਲ, ਜਿੱਥੇ ਕੋਈ ਬੁਲਾਵੇ ਨਾ ਨਾ ਤੇ ਉਸ ਘਰ ਦੇ ਵਿੱਚ ਜਾਣਾ ਨਹੀਂ ਚਾਹੀਦਾ।
ਇਹ ਗੱਲ ਤੇ ਤੁਸੀਂ ਬਿਲਕੁਲ ਸਹੀ ਕਹੀ ਆ।